ਮਾਮਲਾ ਜੀ?
ਇਹ ਜੀ ਤੇਈ ਦਸ ਨੂੰ ਇੱਕ ਲੇਡੀਜ਼ ਹੈ ਬਿੱਟੂ ਦੇਵੀ, ਇਹਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਚੌਵੀ ਦਸ ਨੂੰ ਇੰਟੀਮੇਸ਼ਨ ਮਿਲੀ ਸੀਗੀ ਅਤੇ ਪੱਚੀ ਦਸ ਨੂੰ ਅਸੀਂ ਇਹਨਾਂ ਦੀ ਫੈਮਿਲੀ ਦੇ ਬਿਆਨ 'ਤੇ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ, ਜਿਹਨੂੰ ਪਹਿਲਾਂ ਇੱਕ ਸੌ ਚੁਹੱਤਰ ਦੀ ਕਾਰਵਾਈ ਸਿਰਫ ਪੋਸਟਮਾਰਟਮ ਦੀ ਕਾਰਵਾਈ ਕਹਿੰਦੇ ਆ, ਉਹ ਕੀਤੀ ਸੀ। ਉਦੋਂ ਕੋਈ ਐਸੀ ਫੈਮਿਲੀ ਵੱਲੋਂ ਗੱਲ ਨਹੀਂ ਲਿਖਾਈ ਗਈ ਸੀ, ਪਰ ਕੁਝ ਦਿਨ ਪਹਿਲਾਂ ਸਾਡੇ ਕੋਲ ਕੁੜੀ ਲਕਸ਼, ਜਿਹੜੀ ਇਹਦੀ ਕੁੜੀ ਹੈ, ਜਿਹੜੀ ਮ੍ਰਿਤਕ ਹੈ ਬਿੱਟੂ ਦੇਵੀ ਦੀ, ਉਹਦੀ ਬੇਟੀ ਲਕਸ਼ਮੀ ਨੇ ਆ ਕੇ ਦੱਸਿਆ ਵੀ ਉਹਨੂੰ ਡਾਊਟ ਹੈ ਵੀ ਇਹ ਜਿਹੜੀ ਮੇਰੀ ਮਾਂ ਦੀ ਡੈਥ ਹੋਈ ਹੈ, ਇਹ ਹੱਤਿਆ ਹੋਈ ਹੈ, ਜਿਸ ਨੂੰ ਅਸੀਂ ਵੈਰੀਫਾਈ ਕੀਤਾ ਅਤੇ ਅਸੀਂ ਇਹਦੇ 'ਚ ਵਿਕਾਸ ਸ਼ਰਮਾ ਅਤੇ ਵਿਸ਼ਨੂੰ ਸ਼ਰਮਾ, ਜਿਹਦੇ 'ਚ ਵਿਕਾਸ ਸ਼ਰਮਾ ਬਿੱਟੂ ਦੇਵੀ ਦਾ ਜਵਾਈ ਹੈ, ਯਾਨੀ ਕਿ ਹਮਾਰੀ ਸਾਡੀ ਜਿਹੜੀ ਕੰਪਲੇਂਟੈਂਟ ਹੈ ਲਕਸ਼ਮੀ, ਉਹਦਾ ਹਸਬੈਂਡ ਹੈ, ਇਹ ਉਹਦੇ ਵੱਲੋਂ ਕੀਤੀ ਗਈ ਹੈ।
ਹਸਬੈਂਡ
ਅਤੇ ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਹੈ ਕਿ ਵਿਕਾਸ ਅਤੇ ਵਿਸ਼ਨੂੰ ਵਿਸ਼ਨੂੰ ਇੰਸੀਡੈਂਟ ਤੋਂ ਇੱਕ ਦਿਨ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਸੀ ਅਤੇ ਵਿਕਾਸ ਅਤੇ ਵਿਸ਼ਨੂੰ ਆਪਦੀ ਸੱਸ ਕੋਲ, ਬਿੱਟੂ ਦੇਵੀ ਕੋਲ ਪੈਸੇ ਲੈਣ ਗਏ ਸੀ, ਜੋ ਘਰੇ ਇਕੱਲੀ ਸੀਗੀ। ਇਕੱਲੀ ਸੀਗੀ ਤਾਂ ਇਸ ਦੌਰਾਨ ਪੈਸੇ ਮੰਗਦੇ ਉਹਨੇ ਮਨਾ ਕਰਤਾ, ਕਿਉਂਕਿ ਨਸ਼ਾ ਕਰਨ ਦੇ ਆਦੀ ਸੀਗੇ। ਉਸ ਤੋਂ ਬਾਅਦ ਇਹਨਾਂ ਦੀ ਬਹਿਸ ਹੋ ਗਈ, ਇਹਨਾਂ ਨੂੰ ਚੁੰਨੀ ਨਾਲ ਗਲ ਘੁੱਟਿਆ, ਸਟ੍ਰੈਂਗੂਲੇਸ਼ਨ ਕੀਤੀ ਅਤੇ ਉਸ ਤੋਂ ਬਾਅਦ ਇਹ ਉੱਥੋਂ ਫਰਾਰ ਹੋ ਗਏ। ਅਤੇ ਅੱਜ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਅਤੇ ਹੁਣ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ।
ਕੋਈ ਇਹਨਾਂ ਕੋਲੋਂ ਕੋਈ ਰਿਕਵਰੀ ਵਗੈਰਾ ਵੀ?
ਇਹ ਜੀ ਚੁੰਨੀ ਕਰਕੇ, ਚੁੰਨੀ ਨਾਲ ਗਲਾ ਘੁੱਟਿਆ ਅਤੇ ਉਹ ਰਿਕਵਰੀ ਤਫਤੀਸ਼ ਚੱਲ ਰਹੀ ਹੈ, ਉਹ ਕਰਾਂਗੇ।
ਹੁਣ
ਸਰ, ਵਜ੍ਹਾ ਕੀ ਹੋਈ ਮਰਡਰ ਕਰਨ ਦੀ?
ਵਜ੍ਹਾ ਜੀ ਜਿਹੜੇ ਦ ਵਿਕਾਸ ਅਤੇ ਵਿਸ਼ਨੂੰ ਹੈ, ਇਹ ਕ੍ਰਿਮੀਨਲ ਬੈਕਗਰਾਊਂਡ 'ਤੇ। ਇਸ ਵਿਸ਼ਨੂੰ ਦੇ ਪਹਿਲਾਂ ਵੀ ਚੋਰੀ ਦਾ ਮੁਕੱਦਮਾ ਦਰਜ ਹੈ ਅਤੇ ਵਿਕਾਸ ਜਿਹੜਾ ਹੈ ਇਹ ਨਸ਼ਾ ਕਰਦੇ ਆ ਦੋਨੇ ਭਰਾ, ਅਤੇ ਨਸ਼ੇ ਦੇ ਲਈ ਇਹਨਾਂ ਨੂੰ ਪੈਸੇ ਦੀ ਲੋੜ ਸੀਗੀ ਅਤੇ ਜੋ ਪੈਸਾ ਲੈਣ ਲਈ ਆਪਣੀ ਬਿੱਟੂ ਦੇਵੀ ਸੱਸ ਕੋਲ ਪਹਿਲਾਂ ਵੀ ਜਾਂਦੇ ਸੀਗੇ ਅਤੇ ਤੇਈ ਦਸ ਨੂੰ ਵੀ ਗਏ ਹੋਣੇ ਆ। ਜਦੋਂ ਉੱਥੇ ਬਿੱਟੂ ਦੇਵੀ ਨੇ ਇਹਨਾਂ ਨੂੰ ਪੈਸਾ ਦੇਣ ਤੋਂ ਮਨਾ ਕਰਤਾ ਅਤੇ ਉਸ ਦੌਰਾਨ ਇਹਨਾਂ ਦੀ ਉਹਨਾਂ ਨਾਲ ਬਹਿਸ ਹੋਈ ਅਤੇ ਇਹਨਾਂ ਨੇ ਉਹਦਾ ਉਹਨੂੰ ਧੱਕਾ ਦੇ ਕੇ ਥੱਲੇ ਸੁੱਟਤਾ ਅਤੇ ਸਟਰੈਂਗੂਲੇਟ ਕਰ ਚੁੰਨੀ ਨਾਲ ਗਲਾ ਘੋਟਤਾ। ਉਸ ਤੋਂ ਬਾਅਦ ਸਟੋਰ 'ਚ ਬੋਡੀ ਸ਼ ਰੱਖਤੀ ਅਤੇ ਉਸ ਤੋਂ ਬਾਅਦ ਚ ਉੱਥੋਂ ਚਲੇ ਗਏ।
ਸਰ, ਕਿੱਦਾਂ ਟਰੇਸ ਕਿੱਦਾਂ ਹੋਇਆ ਬੰਦੇ ਜੀ?
ਕਿਵੇਂ ਜੀ?
ਟਰੇਸ ਕਿੱਦਾਂ ਹੋਇਆ ਜੀ?
ਟਰੇਸ ਜੀ ਸਾਡੇ ਕੋਲ ਆ ਕੁੜੀ ਨੇ ਦੋ ਦੋ ਤਿੰਨ ਦਿਨ ਪਹਿਲਾਂ, ਜਿਸ ਦਿਨ ਅਸੀਂ ਐਫ I R register ਕੀਤੀ ਹੈ ਸੱਤ ਬਾਰਾਂ ਨੂੰ, ਉਦੋਂ ਇਹਨੇ ਸਾਨੂੰ ਦੱਸਿਆ ਵੀ ਜਿਹੜਾ ਇਹਦਾ ਹਸਬੈਂਡ ਹੈ ਇਹਨੂੰ ਡਾਊਟ ਹੈ ਵੀ ਉਹਨੇ ਕੀਤਾ, ਜੋ ਅਸੀਂ ਫਿਰ ਇਸ ਇਹ ਸਾਡੀ ਤਫਤੀਸ਼ ਦਾ ਪਾਰਟ ਹੈ, ਇਸ ਤਰ੍ਹਾਂ ਅਸੀਂ ਇਹਨੂੰ ਟਰੇਸ ਕਰ ਲਿਆ।
ਤੇ ਰਿਮਾਂਡ ਵਗੈਰਾ ਮਿਲ
ਹੁਣ ਜੱਜ ਸਾਹਿਬ ਕੋਲ ਦੋ ਦਿਨ ਦਾ ਰਿਮਾਂਡ ਲਵਾਂਗੇ, ਐਪਲੀਕੇਸ਼ਨ ਲਾਈ ਹੈ।
ਰਹਿਣ ਵਾਲੇ ਕਿੱਥੇ ਦੇ ਨੇ?
ਇਹ ਰਹਿਣ ਵਾਲੇ ਬੇਸਿਕਲੀ ਵਿਸ਼ਨੂੰ ਅਤੇ ਵਿਕਾਸ ਸ਼ਰਮਾ ਦੋਨੇ ਨੇਪਾਲ ਦੇ ਨੇ, ਬਟ ਕਾਫੀ ਟਾਈਮ ਤੋਂ ਗੋਬਿੰਦਗੜ੍ਹ ਰਹਿ ਰਹੇ ਆ, ਇੱਕ ਮਤਲਬ ਵੀਹ ਪੱਚੀ।
ਤੇ ਇਹਦੇ ਸਹੁਰਿਆਂ ਦਾ ਘਰ ਕਿੱਥੇ?
ਕਿ ਕਿਹੜੇ ਏਰੀਏ 'ਚ ਰਹਿ ਰਹੇ ਜੀ? ਰੂਪਨਗਰ।
ਇਹ ਹੈਗੇ ਆ ਜੀ ਰੂਪਨਗਰ। ਕਿਹੜਾ?
ਸ਼ਾਂਤੀ ਨਗਰ ਦੇ ਨਾਲ ਹੈ ਰੂਪਨਗਰ।
ਸ਼ਾਂਤੀ ਨਗਰ, ਸ਼ਾਂਤੀ ਰੂਪਨਗਰ।